ਸਤਿਗੁਰੂ ਸਤਿਗੁਰੂ ਬਾਵਾ ਸ਼੍ਰੀ ਕਨਾਨ ਸਾਧਵਾ ਰਾਜ ਕੀ ਜੈ ਨੀ ਤੁਮ ਹੀ ਜੀ ਮਹਾਰਾਜ ਕੀ ਰਾਗ ਦੀਆ ਰਾਧਿਆ ਦੀ ਭਰਿਆ ਮੇਰਾ ਗੁਜਿਆ ਨਾ ਕੋਈ ਰੱਬ ਨੂੰ ਜਾ ਅੱਜ ਪਿੰਡ ਤੁੰਗਬਾਲਾ ਸਮਾਜ ਸੰਤ ਬਾਬਾ ਤਨਸਾਜੀ ਦੇ ਉਹਨਾਂ ਦੇ ਜਨਮ ਦਿਹਾੜੇ ਤੇ ਮੈਂ ਜਨਰਲ ਸੈਕਟਰੀ ਕਮੇਟੀ ਸੰਤ ਬਾਬਾ ਜੀ ਤਨਸਾਜੀ ਕਬੀਰ ਪੰਥੀ ਧਰਮਸ਼ਾਲਾ ਤੁੰਗਬਾਲਾ ਮਜੀਠਾ ਰੋਡ ਅੱਜ ਗੁਰੂ ਮਹਾਰਾਜ ਦੀ ਦਿਆ ਨਾਲ ਸਾਡੇ ਸਵਾਮੀ ਜੀ ਮਹਾਰਾਜ ਗੁਰੂ ਮਹਾਰਾਜ ਦੇ ਜਨਮ ਦਿਹਾੜੇ ਤੇ ਸਾਡੇ ਵਿੱਚ ਸ਼ਾਮਲ ਹੋਏ ਹਨ ਇਹਨਾਂ ਦੀ ਹਾਜ਼ਰੀ ਦੇ ਵਿੱਚ ਗੁਰੂ ਮਹਾਰਾਜ ਦਾ ਜਨਮ ਦਿਨ ਦਾ ਕੇਕ ਕੱਟਿਆ ਗਿਆ ਹੈ ਸਾਰੀਆਂ ਸੰਗਤਾਂ ਨੂੰ ਇੱਥੇ ਆਣ ਤੇ ਲੱਖ ਲੱਖ ਵਧਾਈ ਦਿੰਦੇ ਆ ਤੇ ਸਾਰੀਆਂ ਸੰਗਤਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਜੁੜ ਕੇ ਰਹਿਣ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਂਦੇ ਰਹਿਣ ਇਹੋ ਕਹਿੰਦਾ ਹਾਂ ਮੈਂ ਸਾਰੀ ਸੰਗਤ ਨੂੰ ਸ਼ੁਭ ਕਾਮਨਾਵਾਂ ਦਿੰਦਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕਰਦਾ ਜੈ ਬਾਬੇ ਦੀ ਜੈ ਬਾਬੇ ਦੀ ਅੱਜ ਇੱਕ ਮਹਾਨ ਅਸਤੀ ਜੇੰਦਾ ਨਾਮ ਬਾਬਾ ਤਨ ਸਾਹਿਬ ਚਾਹ ਤੇ ਅੱਜ ਦੇ ਦਿਨ ਬਾਬਾ ਜੀ ਨੇ ਪਿੰਡ ਮਾਲੋਕੀਆਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਜ਼ਿਲ੍ਹਾ ਸਿਆਲਕੋਟ ਤਹਿਸੀਲ ਨਾਰੋਵਾਲ ਦੇ ਵਿੱਚ ਜਨਮ ਲਿਆ ਇੱਕ ਐਸੀ ਅਸਤੀ ਆਈ 1947 ਦੇ ਵਿੱਚ ਜਿਸ ਵਕਤ ਹਿੰਦੁਸਤਾਨ ਤੇ ਪਾਕਿਸਤਾਨ ਬਣਿਆ ਤੇ ਬਾਬਾ ਦਾ ਨਾਮ ਸਾਜੀ ਜਿਹੜੇ ਹਣ ਉਹ ਇਸ ਸ਼ਹਿਰ ਦੇ ਵਿੱਚ ਆਏ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਏ ਜਿਸ ਦਾ ਨਾਮ ਹੀ ਉੱਚਾ ਤੁੰਗ ਤੇ ਬਾਬਾ ਜੀ ਦਾ ਸਿਮਰਨ ਅਗਰ ਦੇਖਿਆ ਜਾਏ ਬਾਬਾ ਜੀ ਦੀ ਭਗਤੀ ਤੇ ਬਾਬਾ ਜੀ ਨੇ ਬਾਲ ਉਮਰ ਦੇ ਵਿੱਚ 7 ਸਾਲ ਦੀ ਉਮਰ ਦੇ ਵਿੱਚ ਬਾਬਾ ਜੀ ਨੇ ਉਸ ਮਾਲਕ ਨੂੰ ਪਾਇਆ ਬਾਬਾ ਜੀ 7 ਸਾਲ ਦੀ ਉਮਰ ਦੇ ਵਿੱਚ ਬਾਲ ਉਮਰ ਦੇ ਵਿੱਚ ਕਰ ਕਰ ਜਾ ਕੇ ਸਾਧ ਸੰਗ ਕਰਨੀ ਤੇ ਬਾਬਾ ਜੀ ਨੇ ਸਾਧ ਸੰਗ ਦੇ ਨਾਲ ਇਹ ਵੀ ਗੱਲ ਦੱਸਣੀ ਕਿ ਸ਼ਬਦ ਜਿਹੜਾ ਇਸ ਦਾ ਉਚਾਰਨ ਕੀਤਾ ਜਾਏ ਸ਼ਬਦ ਦੇ ਨਾਲ ਹਰ ਜੀਵ ਨੂੰ ਜੋੜਿਆ ਜਾਏ ਤੇ ਬਾਬਾ ਜੀ ਨੇ ਸ਼ਬਦ ਦੇ ਨਾਲ ਹਰ ਜੀਵ ਨੂੰ ਜੋੜਿਆ ਤੇ ਅੱਜ ਬਾਬਾ ਜੀ ਦੀ ਮਾਮਾ ਜਿਹੜੀ ਆ ਅੱਜ ਤਕਰੀਬਨ 150 ਸਾਲ ਪਹਿਲੇ ਜਿਹੜਾ ਬਾਬਾ ਜੀ ਦਾ ਜਨਮ ਹੋਇਆ 150 ਸਾਲ ਪਹਿਲੇ ਬਾਬਾ ਜੀ ਇਸ ਦੁਨੀਆ ਤੇ ਆਏ ਤੇ ਜਿਸ ਵਕਤ ਬਾਬਾ ਜੀ ਨੇ ਸੰਸਾਰੀਕ ਦੁਨੀਆ ਛੱਡੀ ਤੇ ਇਹੋ ਜਗ੍ਹਾ ਉਚਾ ਟੁੰਗ 17 ਪਵ ਦਾ ਦਿਨ ਜਿਸ ਦਿਨ ਬਾਬਾ ਜੀ ਨੇ ਇਹ ਸਰੀਰ ਛੱਡਿਆ 31 ਦਸੰਬਰ ਦਾ ਦਿਨ ਜਿਸ ਦਿਨ ਬਾਬਾ ਜੀ ਨੇ ਸਰੀਰ ਛੱਡਿਆ ਤੇ ਬਾਬਾ ਜੀ ਨੇ 8 ਦਿਨ ਪਹਿਲੇ ਇਹ ਦੱਸ ਦਿੱਤਾ ਕਿ ਮੈਂ ਇਸ ਸੰਸਾਰੀ ਦੀ ਦੁਨੀਆ ਨੂੰ ਛੱਡ ਕੇ ਜਾ ਰਿਹਾ ਤੇ ਬਾਬਾ ਜੀ ਨੇ ਐਸੀ ਤਰ੍ਹਾਂ ਹੀ ਜਿਸ ਵਕਤ ਸੰਸਾਰੀ ਦੀ ਦੁਨੀਆ ਨੂੰ ਛੱਡਿਆ ਜੋਤੀ ਜੋਤ ਸਮਾਏ ਐਸੀ ਜਗਾਹ ਦੇ ਉੱਪਰ ਬੈਠੇ ਦੇ ਹਨ ਤੇ ਜਿਸ ਵਕਤ ਇਸ ਦੁਨੀਆ ਨੂੰ ਛੱਡ ਕੇ ਜਾਣ ਲੱਗੇ ਇਹ ਸਰੀਰ ਇੱਥੇ ਰਹਿ ਗਿਆ ਸਰੀਰ ਇੱਥੇ ਰਹਿ ਗਿਆ ਲੇਕਿਨ ਬਾਬਾ ਜੀ ਜਿਹੜੇ ਸੰ ਜੋਤੀ ਜੋਤ ਸਮਾ ਗਏ ਤੇ ਅੱਜ ਹੁਣਾਂ ਦਾ ਜਿਹੜਾ ਜਨਮ ਦਿਹਾੜਾ ਸਾਰੀਆਂ ਸੰਗਤਾਂ ਜਿਹੜੀਆਂ ਨੇ ਹਰੀਪੁਰੇ ਦੇ ਵਿੱਚ ਵੀ ਅੱਜ ਇਹ ਜਨਮ ਦਿਨ ਮਨਾ ਰਹੇ ਨੇ ਕਿਉਂਕਿ ਹਰੀਪੁਰੇ ਦੇ ਵਿੱਚ ਅੱਜ ਕਿਉਂ ਇਸ ਦਾ ਜਨਮ ਦਿਨ ਮਨਾਇਆ ਜਾ ਰਿਹਾ ਕਿ ਜਿਸ ਵਕਤ ਬਾਬਾ ਜੀ ਨੇ ਸ਼ਰੀਰ ਛੱਡਿਆ ਤੇ ਅਣਾਂ ਦੀਆਂ ਆਸਤੀਆਂ ਜਿਹੜੀਆਂ ਅਸੀਂ ਕੁਝ ਹਰੀਪੁਰੇ ਦੇ ਵਿੱਚ ਲੈ ਕੇ ਗਏ ਤੇ ਕੁਝ ਆਸਤੀਆਂ ਜਿਹੜੀਆਂ ਇੱਥੇ ਰੱਖੀਆਂ ਤੇ ਅੱਜ ਬਾਬਾ ਜੀ ਦਾ ਜਿਹੜਾ 100 ਤਕਰੀਬਨ ਪੰਜਾਬ ਨੂੰ ਜਿਹੜਾ ਦਿਨ ਬਨਾਇਆ ਜਾ ਰਿਹਾ ਇਹ ਜਨਮ ਦਿਨ ਦੇ ਉੱਪਰ ਹਰ ਸਾਲ ਜਿਹੜਾ ਬਾਬਾ ਜੀ ਦਾ ਬੜਾ ਭੰਡਾਰਾ ਕੀਤਾ ਜਾਂਦਾ ਹੈ ਪਿੰਡ ਹਰੀਪੁਰੇ ਦੇ ਵਿੱਚ ਤੇ ਇੱਥੇ ਜਿਹੜਾ ਅੱਜ ਉਸ ਦੀ ਕੇਕ ਦੀ ਰਸਮ ਜਿਹੜੀ ਹੈ ਉਸ ਨੂੰ ਆਗਾ ਕੀਤਾ ਜਾ ਰਿਹਾ ਤੇ ਇਸ ਕਰਕੇ ਅਸੀਂ ਆਪਣੀ ਤਰਫੋਂ ਆਪਣੀ ਸੰਗਤ ਦੀ ਤਰਫੋਂ মিডিਆ ਨੂੰ ਵੀ ਵਧਾਈ ਦੇਵਾਂਗੇ ਕਿ ਇਸੇ ਤਰ੍ਹਾਂ ਇਸ ਉੱਚੇ ਟੁੰਗ ਦੇ ਵਿੱਚ ਆ ਕੇ ਤੇ ਬਾਬਾ ਜੀ ਦਾ ਗੁਣਗਾਨ ਵੀ ਸੁਣਨ ਔਰ ਬਾਬਾ ਜੀ ਦੇ ਜਿਹੜਾ ਆਸ਼ੀਰਵਾਦ ਵੀ ਲੈ ਕੇ ਜਾਣ ਤੇ ਇਸ ਦੇ ਨਾਲ ਹੀ ਸਮਾਪਤੀ ਕਰਾਂਗੇ জয় বাবে